ਉਹ ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਉਹ ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਸੀਟ ਉੱਤੇ ਬਹਿ ਜਾ ਬੱਲੀਏ, ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਉਹ ਬਾਬਿਆਂ ਦੇ ਚੱਲ ਚੱਲੀਏ। ਠੀਕ ਹੈ, 2 ਸਾਲ ਬਾਅਦ ਬੜਾ ਵਿਯੋਗ ਕੱਟਿਆ ਜੀ, ਬਹੁਤ ਦੁੱਖ ਦੀ ਘੜੀ ਸੀ ਪਰਿਵਾਰ ਦੇ ਉੱਤੇ। ਹੁਣ ਬੈਕ ਨਾਰਮਲ ਹੈ ਜੀ। ਆਖਰੀ ਟਾਈਮ ਤੇ ਬਸ ਉਹ ਕੋਈ ਇਦਾਂ ਦੀ ਗੱਲ ਹੋਈ, ਫਾਦਰ ਸਾਹਿਬ ਨੇ ਕੋਈ ਉਹਨਾਂ ਦੀ ਇੱਛਾ ਸੀਗੀ ਵੀ ਆਪਾਂ ਮਨਿੰਦਰ ਨੂੰ ਵੱਡੇ ਤੇ ਲੈਵਲ ਤੇ ਲਾਂਚ ਕਰਨਾ। ਉਹ ਗੱਲਬਾਤ ਚੱਲ ਰਹੀ ਸੀਗੀ, ਉਹ ਗੱਲਬਾਤ ਚੱਲਦੇ ਚੱਲਦੇ ਐਸਾ ਮਤਲਬ ਭਾਣਾ ਵਰਤ ਗਿਆ ਸਾਡੇ ਪਰਿਵਾਰ ਤੇ, ਫਾਦਰ ਸਾਹਿਬ ਬਿਮਾਰ ਹੋ ਗਏ ਤੇ ਉਸ ਤੋਂ ਬਾਅਦ ਟਾਈਮ ਨਹੀਂ ਮਿਲਿਆ ਉਹਨਾਂ ਨਾਲ ਗੱਲ, ਕੀ ਗੱਲ ਹੋਈ ਸੀ। ਦੁੱਖ ਦੀ ਘੜੀ ਤੋਂ ਬਾਹਰ ਆ ਕੇ ਥੋੜਾ ਪ੍ਰਿਪੇਅਰ ਹੋਇਆ, ਕਿਉਂਕਿ ਗਲਾ ਹੀ ਬੰਦ ਹੋ ਗਿਆ, ਜੋ ਗਾਣਾ ਸੀ ਉਹਨਾਂ ਦੇ ਨਾਲ ਹੀ ਚਲਾ ਗਿਆ। ਅਸੀਂ ਇਹ ਸੋਚਣ ਲੱਗ ਪਏ ਸੀ। ਇਹ Punjabi Music ਇੰਡਸਟਰੀ ਦੇ ਵਿੱਚ ਜੇ ਪੁਰਾਣੇ ਸਿੰਗਰਾਂ ਦਾ ਆਪਾਂ ਨਾਮ ਲਈਏ, ਗੁਰਦਾਸ ਮਾਨ ਸਾਹਿਬ ਸਾਡੇ ਪਾਪਾ ਜੀ ਤੇ ਫਾਦਰ ਸਾਹਿਬ, ਉਹਨਾਂ ਨੇ ਬਹੁਤ ਆਪਣੇ ਨੂੰ ਫਿੱਟ ਰੱਖਿਆ ਹੋਇਆ ਸੀ। ਉਹਨਾਂ ਦੀ ਗਾਇਕੀ ਤੋਂ ਮੈਂ ਮੁਤਾਸਰ ਬਹੁਤ ਜ਼ਿਆਦਾ ਸੀ। ਉਹਨਾਂ ਦੇ ਗਾਣੇ ਨਵਾਂ ਲੈ ਲਿਆ ਟਰੱਕ, ਬਾਕੀ ਪੰਜਾਬੀ ਜੋ ਕਿੱਸੇ ਸੀਗੇ, ਪੰਜਾਬੀ ਕਲੀਆਂ ਉਹਨਾਂ ਦੀਆਂ, ਉੱਚਾ ਬੁਰਜ ਲਾਹੌਰ ਦਾ। ਪਿੱਛੇ ਸਾਡੇ ਚਾਚਾ ਜੀ ਪਦਮ ਸ਼੍ਰੀ ਹੰਸਰਾਜ ਹੰਸ ਜੀ ਸਾਡੇ ਪਰਿਵਾਰ ਨਾਲ ਬਹੁਤ ਟਾਈਮ ਤੋਂ ਜੁੜੇ ਹੋਏ ਸੀ। ਪਿਛਲੇ ਕੁਝ 3-4 ਸਾਲ ਤੋਂ ਬਹੁਤ ਪਿਆਰ ਫਾਦਰ ਸਾਹਿਬ ਨਾਲ ਹੋ ਗਿਆ ਸੀ ਉਹਨਾਂ ਦਾ। ਸਾਨੂੰ ਇੱਦਾਂ ਲੱਗਿਆ ਹੁਣ ਖਤਮ ਹੋ ਗਿਆ ਸਾਰਾ ਕੁਝ, ਲੇਕਿਨ ਉਹਨਾਂ ਨੇ ਬਹੁਤ ਜ਼ਿਆਦਾ ਮੋਟੀਵੇਟ, ਹੌਸਲਾ ਦਿੱਤਾ ਪਰਿਵਾਰ, ਕਹਿੰਦੇ ਮੈਂ ਪਿੱਛੇ ਖੜਾ, ਕੋਈ ਗੱਲ ਨਹੀਂ। ਅੱਜ ਵੀ ਉਹਨਾਂ ਦਾ ਸਿਰ ਤੇ ਹੱਥ ਹੈ।
ਵੀ ਇੱਕ ਗੱਲ ਹੋਈ ਸੀ ਸੁਨੰਦਾ ਸ਼ਰਮਾ ਵਾਲੀ, ਜਿੱਦਾਂ ਚੱਲ ਰਹੀ ਸੀਗੀ ਗੱਲ, ਮਿਊਜ਼ਿਕ ਪ੍ਰੋਡਿਊਸਰਸ ਦੇ ਵੱਲੋਂ ਵੀ ਕੀਤੀਆਂ ਜਾ ਰਹੀਆਂ ਚੀਜ਼ਾਂ, ਇਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਕਿਵੇਂ ਵੇਖਦੇ ਹੋ ਕਿ ਇੱਕ ਸਿੰਗਰ ਦੇ ਜਾਂ ਤਾਂ ਸੁਨੰਦਾ ਸ਼ਰਮਾ ਵੱਲੋਂ ਕਿਹਾ ਗਿਆ ਸੀ ਵੀ ਪੈਸੇ ਰੋਕ ਲਏ ਗਏ ਜਾਂ ਰੈਂਟ ਦੇ ਉੱਤੇ ਫਲੈਟ ਲੈ ਰਹੇ, ਇਹਨਾਂ ਸਭ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ ਜਦੋਂ ਇੱਕ ਸਿੰਗਰ ਦੇ ਨਾਲ ਅਜਿਹਾ ਧੱਕਾ ਹੁੰਦਾ?
ਜੇ ਹੁਣ ਕੋਈ ਆਰਟਿਸਟ ਹੈ, ਉਹਨੂੰ ਪ੍ਰਮੋਟ ਕੀਤਾ ਜਾ ਰਿਹਾ, ਜਾਂ ਸੁਨੰਦਾ ਸ਼ਰਮਾ ਜੀ ਨੇ ਜੋ ਵੀ ਹੋਇਆ, ਮੈਂ ਤਾਂ ਇਹੀ ਕਹਿੰਦਾ ਵੀ ਬੈਠ ਕੇ ਗੱਲ ਨਿਬੇੜ ਲਓ, ਕਿ ਕੀ ਲੋੜ ਆ ਆਪਾਂ ਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਸਾਡੇ ਨਾਲ ਮਨਿੰਦਰ ਛਿੰਦਾ ਜੀ ਮੌਜੂਦ ਹੈ। ਇਹਨਾਂ ਦੇ ਫਾਦਰ ਸਾਹਿਬ ਜੋ ਕਿ ਪੰਜਾਬੀ ਇੰਡਸਟਰੀ ਦੇ ਫੋਕ ਕਿੰਗ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ, Surinder Shinda ਜੀ, ਸੋ ਉਹਨਾਂ ਦੇ ਬੇਟੇ ਮੌਜੂਦ ਆ। ਉਹਨਾਂ ਦਾ ਡੈਬਿਊ ਹੋਣ ਜਾ ਰਿਹਾ Punjabi Music ਇੰਡਸਟਰੀ ਦੇ ਵਿੱਚ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
Thank you madam, ਬਹੁਤ ਬਹੁਤ ਸ਼ੁਕਰੀਆ ਦੈਨਿਕ ਸਵੇਰਾ ਦੇਖਣ ਵਾਲੇ ਸਾਰੇ ਵਿਊਅਰਸ ਨੂੰ।
ਸੋ ਪਹਿਲਾਂ ਤਾਂ ਇਹ ਦੱਸੋ ਕਿਵੇਂ ਹਾਲ ਚਾਲ?
ਹਾਂਜੀ, ਕਾਫੀ ਹੁਣ ਠੀਕ ਹੈ। 2 ਸਾਲ ਬਾਅਦ ਬੜਾ ਵਿਯੋਗ ਕੱਟਿਆ ਜੀ, ਬਹੁਤ ਦੁੱਖ ਦੀ ਘੜੀ ਸੀ ਪਰਿਵਾਰ ਦੇ ਉੱਤੇ। ਹੁਣ ਬੈਕ ਨਾਰਮਲ ਹੈ ਜੀ।
ਜੀ।
ਹਾਂਜੀ।
ਸੋ ਪਹਿਲੇ ਜਿਹੜਾ ਤੁਹਾਡਾ ਗੀਤ ਆ ਰਿਹਾ ਹੈ, ਉਸ ਗੀਤ ਦੇ ਬਾਰੇ ਥੋੜ੍ਹਾ ਜਿਹਾ ਦੱਸੋ ਵੀ ਕਿਸ ਤਰੀਕੇ ਦਾ ਹੋਣ ਵਾਲਾ। ਆਪਾਂ ਟੀਜ਼ਰ ਦੇਖਿਆ, ਟੀਜ਼ਰ ਬਹੁਤ ਕਮਾਲ ਦਾ ਲੱਗ ਰਿਹਾ, ਸੋ ਥੋੜ੍ਹਾ ਜਿਹਾ ਉਸ ਦੇ ਬਾਰੇ ਦੱਸੋ।
ਹਾਂਜੀ, ਮੈਂ ਗਾਣਾ ਕੁਛ ਇੱਦਾਂ ਦੀ ਪਲੈਨਿੰਗ ਹੋਈ ਸੀ ਪਹਿਲਾਂ ਵੀ ਸ਼ਾਇਦ ਕਿਸੇ ਫਿਲਮ ਦਾ ਗਾਣਾ ਜੀ। ਮੈਂ ਮੇਰੇ ਵੱਡੇ ਭਾਈ ਸਾਹਿਬ ਰਾਈਟਰ ਹਰਪ੍ਰੀਤ ਸਿੰਘ ਸੇਖੋਂ ਜੀ ਫਾਦਰ ਸਾਹਿਬ ਦੇ ਬਹੁਤ ਕਲੋਜ਼ ਸੀਗੇ। ਐਕਚੁਅਲੀ ਹੈ ਵੈਸੇ ਉਹ ਪ੍ਰੋਫੈਸ਼ਨਲੀ ਉਹ ਕੁਛ ਗਲਾਡਾ ਦੇ ਵਿੱਚ ਅਫਸਰ ਨੇ ਅਤੇ ਸਾਹਿਤਕਾਰ ਨੇ, ਅਤੇ ਕਾਫੀ ਫਾਦਰ ਸਾਹਿਬ ਨਾਲ ਨੇੜਤਾ ਸੀ ਉਹਨਾਂ ਦੀ ਕਾਫੀ ਟਾਈਮ ਤੋਂ। ਅਤੇ ਉਹ ਮਤਲਬ ਜਦੋਂ ਵੀ ਕਿਤੇ ਮੈਂ ਪਿਛਲੇ ਕੁਝ ਸਮੇਂ ਤੋਂ ਕੈਨੇਡਾ ਰਹਿੰਦਾ ਸੀ ਅਤੇ ਆਉਣਾ ਜਾਣਾ ਲੱਗਿਆ ਰਹਿੰਦਾ ਸੀਗਾ, ਅਤੇ ਆਖਰੀ ਟਾਈਮ 'ਤੇ ਬਸ ਉਹ ਕੋਈ ਇੱਦਾਂ ਦੀ ਗੱਲ ਹੋਈ, ਫਾਦਰ ਸਾਹਿਬ ਨੇ ਕੋਈ ਉਹਨਾਂ ਦੀ ਇੱਛਾ ਸੀਗੀ ਵੀ ਆਪਾਂ ਮਨਿੰਦਰ ਨੂੰ ਵੱਡੇ ਤੇ ਲੈਵਲ 'ਤੇ ਲਾਂਚ ਕਰਨਾ। ਉਹ ਗੱਲਬਾਤ ਚੱਲ ਰਹੀ ਸੀਗੀ, ਉਹ ਗੱਲਬਾਤ ਚੱਲਦੇ ਚੱਲਦੇ ਐਸਾ ਮਤਲਬ ਭਾਣਾ ਵਰਤ ਗਿਆ ਸਾਡੇ ਪਰਿਵਾਰ 'ਤੇ, ਫਾਦਰ ਸਾਹਿਬ ਬਿਮਾਰ ਹੋ ਗਏ ਅਤੇ ਉਸ ਤੋਂ ਬਾਅਦ ਟਾਈਮ ਨਹੀਂ ਮਿਲਿਆ ਉਹਨਾਂ ਨਾਲ ਗੱਲ, ਕੀ ਗੱਲ ਹੋਈ ਸੀ, ਸੇਖੋਂ ਸਾਹਿਬ ਦੀ ਗੱਲ ਹੋਈ ਸੀਗੀ। ਸੋ ਉਹਨਾਂ ਨੇ ਸਾਰਾ ਸਬੱਬ ਬਣਾਇਆ ਮੈਡਮ, ਅਤੇ ਉਹ ਕਿੱਦਾਂ ਗਾਣਾ ਕਰਨਾ, ਕਿਹੜਾ ਗਾਣਾ ਕਰਨਾ। ਸੋ ਮੈਂ ਉਸ ਦੁੱਖ ਦੀ ਘੜੀ ਤੋਂ ਬਾਹਰ ਆ ਕੇ ਥੋੜ੍ਹਾ ਪ੍ਰਿਪੇਅਰ ਹੋਇਆ, ਕਿਉਂਕਿ ਗਲਾ ਹੀ ਬੰਦ ਹੋ ਗਿਆ, ਜੋ ਗਾਣਾ ਸੀ ਉਹਨਾਂ ਦੇ ਨਾਲ ਹੀ ਚਲਾ ਗਿਆ। ਅਸੀਂ ਇਹ ਸੋਚਣ ਲੱਗ ਪਏ ਸੀ। ਫਿਰ ਮਦਰ ਨੂੰ ਸੰਭਾਲਿਆ, ਕਿਉਂਕਿ ਇੱਕਦਮ ਬਹੁਤ ਫਿੱਟ ਸੀਗੇ। Punjabi Music ਇੰਡਸਟਰੀ ਦੇ ਵਿੱਚ ਜੇ ਪੁਰਾਣੇ ਸਿੰਗਰਾਂ ਦਾ ਆਪਾਂ ਨਾਮ ਲਈਏ, ਗੁਰਦਾਸ ਮਾਨ ਸਾਹਿਬ ਸਾਡੇ ਪਾਪਾ ਜੀ ਅਤੇ ਫਾਦਰ ਸਾਹਿਬ, ਉਹਨਾਂ ਨੇ ਬਹੁਤ ਆਪਣੇ ਨੂੰ ਫਿੱਟ ਰੱਖਿਆ ਹੋਇਆ ਸੀ। ਅਤੇ ਇੱਕਦਮ ਇਹਨਾਂ ਦਾ ਬਿਮਾਰ ਹੋਣਾ ਅਤੇ ਇੱਕ ਵਿਦਇਨ 2 ਹਫ਼ਤੇ ਦੇ ਵਿੱਚ ਵਿੱਚ ਚਲੇ ਜਾਣਾ, ਅਤੇ ਸਾਡੇ ਲਈ ਤਾਂ ਬਹੁਤ ਵੱਡੀ ਗੱਲ ਸੀਗੀ। ਸੇ ਫਿਰ ਉਹ ਗਾਣੇ ਨੂੰ ਹੁਣ ਦੁਬਾਰਾ ਰੀਲਾਂਚ ਕਰ ਰਹੇ ਨੇ ਮੈਨੂੰ ਭਾਈ ਸਾਹਿਬ। ਹਾਲਾਂਕਿ ਮੈਂ ਆਪਣੀ ਗਾਇਕੀ ਰਾਹੀਂ ਜਿੰਨਾ ਕੁ ਵੀ ਮੈਂ ਗਾਇਆ, ਮੈਂ ਪੰਜਾਬੀ ਫੋਕ ਨੂੰ ਸਮਰਪਿਤ ਕਰਕੇ ਗਾਇਆ ਜੀ, ਕਿਉਂਕਿ ਪੰਜਾਬੀ ਫੋਕ ਨੂੰ ਜਿੰਦਾ ਰੱਖਣਾ ਸਾਡੇ ਪਰਿਵਾਰ ਵਾਸਤੇ ਬਹੁਤ ਵੱਡੀ ਗੱਲ ਹੈ। ਅਤੇ ਕਿਉਂਕਿ ਪੰਜਾਬੀ ਫੋਕ ਲੈਜੈਂਡ ਸਿੰਗਰ ਜਿਹੜੇ ਗਿਣਤੀ ਦੇ ਨੇ, ਉਹ ਪੂਰੀ ਦੁਨੀਆ ਜਾਣਦੀ, ਉਹਨਾਂ ਨੂੰ ਪਿਆਰ ਕਰਦੇ ਨੇ।
ਤੁਸੀਂ ਲੈਗੇਸੀ ਲੈ ਕੇ ਆ।
ਹਾਂਜੀ, ਮੈਂ ਹੁਣ ਲੈਗੇਸੀ ਅੱਗੇ ਕੰਟੀਨਿਊ ਕਰ ਰਿਹਾ ਜੀ।
ਸੋ ਜੇਕਰ ਗੱਲ ਕੀਤੀ ਜਾਵੇ Punjabi Music ਇੰਡਸਟਰੀ ਦੀ, ਤਾਂ ਆਪਾਂ ਇਹ ਕਹਿ ਸਕਦੇ ਕਿਉਂਕਿ ਤੁਸੀਂ ਮਿਊਜ਼ੀਕਲ ਫੈਮਿਲੀ ਦੇ ਵਿੱਚੋਂ ਹੈ ਨਾ, ਤਾਂ ਇੱਕ ਦੌਰ ਵੀ ਬਦਲਦਾ ਹੋਇਆ ਤੁਸੀਂ ਵੇਖਿਆ ਹੈ।
ਜੀ ਮੈਮ। ਹਾਂਜੀ
ਸੋ ਉਸ ਪੁਰਾਣੇ ਦੌਰ ਤੇ ਅੱਜ ਦੇ ਦੌਰ ਨੂੰ ਕਿਵੇਂ ਤੁਸੀਂ ਵੇਖਦੇ ਹੋ?
ਮੈਡਮ, ਦੌਰ ਤਾਂ ਸਾਰੇ ਹੀ ਵਧੀਆ ਨੇ। ਦੇਖੋ, ਹਰ ਕਿਸੇ ਦਾ ਆਪਣਾ ਆਪਣਾ ਟੇਸਟ ਹੈ। ਕਿਸੇ ਨੂੰ ਕੋਈ ਮਿਊਜ਼ਿਕ, ਕਿਸੇ ਨੂੰ ਮਿਊਜ਼ਿਕ ਧਾਰਮਿਕ ਮਿਊਜ਼ਿਕ ਪਸੰਦ ਹੈ, ਕਿਸੇ ਨੂੰ ਮੈਲੋਡੀਅਸ ਪਸੰਦ ਹੈ, ਕਿਸੇ ਨੂੰ ਰਿਲੀਜੀਅਸ ਪਸੰਦ ਹੈ, ਕਿਸੇ ਨੂੰ ਸੂਫੀ ਪਸੰਦ ਹੈ। ਜੋ ਸਾਡੀ ਗਾਇਕੀ ਦਾ ਵਾਬਸਤਾ ਹੈ ਜਾਂ ਜੋ ਸਾਡਾ ਮੇਰੇ ਬਚਪਨ ਤੋਂ ਲੈ ਕੇ ਜਦੋਂ ਫਾਦਰ ਸਾਹਿਬ ਇਸ ਲਾਈਨ 'ਚ ਐਸਟੈਬਲਿਸ਼ ਹੋਏ, ਉਹਨਾਂ ਨੇ ਆਪਣਾ ਗਾਣਾ ਸ਼ੁਰੂ ਕੀਤਾ, ਉਦੋਂ ਫੋਕ ਮਿਊਜ਼ਿਕ ਸੀਗਾ ਮੈਡਮ।
ਅਤੇ ਫੋਕ ਤੋਂ, ਕਿਉਂਕਿ ਫੋਕ ਪੰਜਾਬ ਨੂੰ ਰਿਪਰੈਜ਼ੈਂਟ ਫਾਦਰ ਸਾਹਿਬ ਹੀ ਕਰਦੇ ਸੀ, ਜਾਂ ਕੁਲਦੀਪ ਮਾਣਕ ਸਾਹਿਬ ਜਾਂ ਡਿਊਟ ਸਿੰਘ ਗਾਣਾ ਸਿੰਗਿੰਗ ਚੱਲਦੀ ਹੁੰਦੀ ਸੀ। ਸੋ ਪਿੰਡਾਂ ਤੋਂ ਆਪਣਾ ਨਾਮ ਬਣਾਉਣਾ ਸ਼ੁਰੂ ਕੀਤਾ ਉਹਨਾਂ ਨੇ। ਔਰ ਫਾਦਰ ਸਾਹਿਬ ਨੇ ਲੋਕ ਗਾਇਕੀ ਦੇ ਵਿੱਚ ਥੋੜ੍ਹਾ ਜਿਹਾ ਕਲਾਸੀਕਲ ਟੱਚ ਦਿੱਤਾ ਸੀਗਾ, ਕਿਉਂਕਿ ਮਾਣਕ ਸਾਹਿਬ ਦਾ ਗਾਣਾ ਚੱਲ ਰਿਹਾ ਸੀ ਉਸ ਟਾਈਮ ਬਹੁਤ, ਫਾਦਰ ਸਾਹਿਬ ਤੋਂ ਸੀਨੀਅਰ ਨੇ ਉਹ। ਉਸ ਤੋਂ ਬਾਅਦ ਫਿਰ ਫੋਕ ਦੇ ਵਿੱਚ ਫਾਦਰ ਸਾਹਿਬ ਨੇ ਥੋੜ੍ਹਾ ਜਿਹਾ ਆਪਣਾ ਕਲਰਫੁੱਲ ਆਪਣਾ ਟੈਲੈਂਟ ਦਿਖਾਇਆ।
ਅੱਛਾ, ਤੁਹਾਡੇ ਫਾਦਰ ਸਾਹਿਬ ਦਾ ਤੁਹਾਡਾ ਕਿਹੜਾ ਸਭ ਤੋਂ ਮਨਪਸੰਦੀਦਾ Song ਆ?
ਇਹ ਤਾਂ ਮੈਡਮ ਤੁਸੀਂ ਨਹੀਂ, ਸਾਰੇ ਹੀ ਗਾਣੇ ਉਹਨਾਂ ਦੇ ਪਸੰਦ ਨੇ।
ਬਹੁਤ ਸਾਰੇ ਹੋਣਗੇ।
ਐਕਚੁਅਲੀ ਉਹਨਾਂ ਦੀ ਗਾਇਕੀ ਤੋਂ ਮੈਂ ਮੁਤਾਸਰ ਬਹੁਤ ਜ਼ਿਆਦਾ ਸੀ। ਉਹਨਾਂ ਦੇ ਗਾਣੇ ਨਵਾਂ ਲੈ ਲਿਆ ਟਰੱਕ, ਬਾਕੀ ਪੰਜਾਬੀ ਜੋ ਕਿੱਸੇ ਸੀਗੇ, ਪੰਜਾਬੀ ਕਲੀਆਂ ਉਹਨਾਂ ਦੀਆਂ, ਉੱਚਾ ਬੁਰਜ ਲਾਹੌਰ ਦਾ।
ਕੋਈ ਇੱਕ ਇੱਕ ਗੀਤ ਜ਼ਰੂਰ ਸੁਣਾਇਓ।
ਹੁਣ ਮੈਡਮ ਮਾਫੀ ਚਾਹੁੰਦਾ ਥੋੜ੍ਹਾ ਜਿਹਾ, ਚਲੋ ਫਿਰ ਵੀ। ਉਹ ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਉਹ ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਸੀਟ ਉੱਤੇ ਬਹਿ ਜਾ ਬੱਲੀਏ, ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਉਹ ਬਾਬਿਆਂ ਦੇ ਚੱਲ ਚੱਲੀਏ। ਉਹ ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਬਾਬਿਆਂ ਦੇ ਚੱਲ ਚੱਲੀਏ। ਹਾਂਜੀ,
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਜਿਵੇਂ ਤੁਸੀਂ ਕਿਹਾ ਸੀਗਾ ਵੀ 2 ਸਾਲ ਤੱਕ ਕੁਛ ਨਹੀਂ ਕੀਤਾ ਤੁਸੀਂ, ਸੋ ਵਾਪਸੀ ਕੀਤੀ, ਰਿਆਜ਼ ਵੀ ਛੁੱਟ ਗਿਆ ਹੋਏਗਾ।
ਹਾਂਜੀ।
ਸੋ ਕਿੰਨੀਆਂ ਉਸ ਤੋਂ ਬਾਅਦ ਕੋਈ ਪ੍ਰੋਬਲਮਸ ਆਈਆਂ?
ਨਹੀਂ, ਪ੍ਰੋਬਲਮਸ ਮੈਡਮ ਇਹੀ ਸੀਗੀ ਵੀ ਸਾਰਾ ਕੁਝ ਖਤਮ ਹੋ ਗਿਆ, ਇੱਦਾਂ ਲੱਗਣ ਲੱਗ ਗਿਆ। ਅਤੇ ਹਾਲਾਂਕਿ ਪਿੱਛੇ ਸਾਡੇ ਚਾਚਾ ਜੀ ਪਦਮ ਸ਼੍ਰੀ ਹੰਸਰਾਜ ਹੰਸ ਜੀ ਸਾਡੇ ਪਰਿਵਾਰ ਨਾਲ ਬਹੁਤ ਟਾਈਮ ਤੋਂ ਜੁੜੇ ਹੋਏ ਸੀ। ਪਿਛਲੇ ਕੁਛ 3-4 ਸਾਲ ਤੋਂ ਬਹੁਤ ਪਿਆਰ ਫਾਦਰ ਸਾਹਿਬ ਨਾਲ ਹੋ ਗਿਆ ਸੀ ਉਹਨਾਂ ਦਾ। ਸਾਨੂੰ ਇੱਦਾਂ ਲੱਗਿਆ ਹੁਣ ਖਤਮ ਹੋ ਗਿਆ ਸਾਰਾ ਕੁਝ, ਲੇਕਿਨ ਉਹਨਾਂ ਨੇ ਬਹੁਤ ਜ਼ਿਆਦਾ ਮੋਟੀਵੇਟ, ਹੌਸਲਾ ਦਿੱਤਾ ਪਰਿਵਾਰ, ਕਹਿੰਦੇ ਮੈਂ ਪਿੱਛੇ ਖੜ੍ਹਾ, ਕੋਈ ਗੱਲ ਨਹੀਂ। ਅੱਜ ਵੀ ਉਹਨਾਂ ਦਾ ਸਿਰ 'ਤੇ ਹੱਥ ਹੈ। ਅਤੇ ਫਿਰ ਹੁਣ ਜਦੋਂ ਐਡਾ ਵੱਡਾ ਪਹਾੜ ਗਿਰ ਜਾਵੇ, ਉਹ ਫਿਰ ਕਿੱਥੇ ਗਾਣਾ ਕਿੱਥੇ ਸੁੱਝਦਾ ਜੀ, ਗਾਣਾ ਖਤਮ ਹੋ ਜਾਂਦਾ। ਅਤੇ ਮੈਂ ਤਾਂ ਮਤਲਬ ਇਹੀ ਸੋਚ ਲਿਆ ਸੀ ਹੁਣ ਮੇਰੇ ਤੋਂ ਸ਼ਾਇਦ ਕਦੀ ਗਾਇਆ ਹੀ ਨਹੀਂ ਜਾਊਗਾ। ਇਹ ਸਭ ਸੇਖੋਂ ਭਾਜੀ ਦੀ ਜੋ ਰਾਈਟਰ ਨੇ ਗਾਣੇ ਦੇ, ਇਹਨਾਂ ਦੀ ਬਦੌਲਤ ਹੈ, ਚਾਚਾ ਜੀ ਹੰਸਰਾਜ ਜੀ ਉਹਨਾਂ ਦੀ ਬਦੌਲਤ ਹੈ। ਅਤੇ ਉਹਨਾਂ ਨੇ ਮੈਨੂੰ ਕਿਹਾ ਬੇਟਾ ਆਪਾਂ ਇਸ ਲੈਗੇਸੀ ਨੂੰ ਕੰਟੀਨਿਊ ਕਰਨਾ। ਸੋ ਬਸ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਚੱਲ ਰਹੇ ਹਾਂ ਜੀ ਹੁਣ।
ਜੀ, ਇੱਕ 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 ਕੱਲ੍ਹ ਵੀ ਇੱਕ ਗੱਲ ਹੋਈ ਸੀ ਸੁਨੰਦਾ ਸ਼ਰਮਾ ਵਾਲੀ, ਜਿੱਦਾਂ ਚੱਲ ਰਹੀ ਸੀਗੀ ਗੱਲ, ਮਿਊਜ਼ਿਕ ਪ੍ਰੋਡਿਊਸਰਸ ਦੇ ਵੱਲੋਂ ਵੀ ਕੀਤੀਆਂ ਜਾ ਰਹੀਆਂ ਚੀਜ਼ਾਂ, ਇਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਕਿਵੇਂ ਵੇਖਦੇ ਹੋ ਕਿ ਇੱਕ ਸਿੰਗਰ ਦੇ ਜਾਂ ਤਾਂ ਸੁਨੰਦਾ ਸ਼ਰਮਾ ਵੱਲੋਂ ਕਿਹਾ ਗਿਆ ਸੀ ਵੀ ਪੈਸੇ ਰੋਕ ਲਏ ਗਏ ਜਾਂ ਰੈਂਟ ਦੇ ਉੱਤੇ ਫਲੈਟ ਲੈ ਰਹੇ, ਇਹਨਾਂ ਸਭ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ ਜਦੋਂ ਇੱਕ ਸਿੰਗਰ ਦੇ ਨਾਲ ਅਜਿਹਾ ਧੱਕਾ ਹੁੰਦਾ?
ਮੈਮ ਵੈਸੇ ਮੈਂ ਹਜੇ ਤੱਕ ਨਿਊਜ਼ ਨਹੀਂ ਸੁਣੀ, ਚਲੋ ਜੋ ਵੀ ਉਹਨਾਂ ਦਾ ਕੋਈ ਪਰਸਨਲ ਮੈਟਰ ਹੋਊਗਾ, ਕਿਉਂਕਿ ਅਸੀਂ ਤਾਂ ਆਪਣੇ ਹੀ ਗਾਣਿਆਂ 'ਚ ਬਹੁਤ ਬਿਜ਼ੀ ਸੀਗੇ। ਅਤੇ ਪਰ ਮੈਂ ਇਹ ਕਹਿੰਦਾ ਹੁੰਦਾ ਵੀ ਚਲੋ ਜੇ ਹੁਣ ਕੋਈ ਆਰਟਿਸਟ ਹੈ ਉਹਨੂੰ ਪ੍ਰਮੋਟ ਕੀਤਾ ਜਾ ਰਿਹਾ, ਜਾਂ ਸੁਨੰਦਾ ਸ਼ਰਮਾ ਜੀ ਨੇ ਜੋ ਵੀ ਹੋਇਆ, ਮੈਂ ਤਾਂ ਇਹੀ ਕਹਿੰਦਾ ਵੀ ਬੈਠ ਕੇ ਗੱਲ ਨਿਬੇੜ ਲਓ, ਕਿ ਕੀ ਲੋੜ ਆ ਆਪਾਂ ਨੂੰ, ਕਿਉਂਕਿ ਮੈਨੂੰ ਹਜੇ ਪੂਰੀ ਖਬਰ ਹੀ ਨਹੀਂ ਪਤਾ। ਮੈਂ ਇਸ ਆਪਣੇ ਗਾਣੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਸੀ। ਪਰ ਹੋ ਜਾਂਦਾ ਹੈ ਕਿਤੇ ਕਿਤੇ ਸਾਰੇ ਫੇਸਿਸ ਕਰਨੇ ਪੈਂਦੇ ਆ, ਕਿਉਂਕਿ ਉਹ ਬੈਕਗਰਾਊਂਡ ਉਹਨਾਂ ਦਾ ਵਿਚਾਰਿਆਂ ਦਾ ਨਹੀਂ ਸੀਗਾ ਕੋਈ, ਉਹਨਾਂ ਨੂੰ ਪਰਮਾਤਮਾ ਕਰੇ ਸੋਲਵ ਹੋ ਜਾਏ ਸਾਰਾ ਕੁਝ। ਹਾਂਜੀ।
ਅੱਛਾ, ਅਪਕਮਿੰਗ ਪ੍ਰੋਜੈਕਟਸ ਕਿਹੜੇ ਕਿਹੜੇ ਹੋਣਗੇ ਤੁਹਾਡੇ?
ਬਸ ਇਸ ਤੋਂ ਬਾਅਦ ਮੈਡਮ ਇੱਕ ਹੋਰ ਗਾਣਾ ਕਰਨਾ ਹੈ ਜੀ, ਹਾਲੇ ਤਾਂ ਇਹਦੇ ਤੇ ਜ਼ੋਰ ਚੱਲ ਰਿਹਾ। ਬਾਕੀ ਜਲਦੀ ਕੋਈ ਵੀ ਪ੍ਰੋਜੈਕਟ ਹੋਊਗਾ, ਤੁਹਾਨੂੰ ਪਹਿਲਾਂ ਦੱਸਿਆ ਜਾਊਗਾ ਜੀ।
ਜੀ, ਬਹੁਤ ਬਹੁਤ ਸ਼ੁਕਰੀਆ and best wishes sir.
Thank you ma'am, thank you so much, okay.
Thank you so much.